ਕੱਲ ਵੱਖ-ਵੱਖ ਥਾਵਾਂ ਦੇ ਉੱਤੇ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਵੇਗੀ, ਪਰ ਇਸ ਸਭ ਦੇ ਚੱਲਦਿਆਂ ਕਿਸਾਨਾਂ ਨੇ ਆਪਣਾ ਨਵਾਂ ਹੀ ਪਲਾਨ ਬਣਾਇਆ ਹੈ। ਪੰਜਾਬ ਦੇ ਵਿੱਚ Tractor March ਕੱਢਣ ਦਾ ਐਲਾਨ ਕੀਤਾ ਹੈ ਕਿਸਾਨ ਜਥੇਬੰਦੀਆਂ ਨੇ।
ਪਹਿਲਾਂ ਤਾਂ ਇਹ ਆਇਆ ਸੀ ਕਿ ਕੱਲ ਨੂੰ ਪੂਰੇ ਦੇਸ਼ ਵਿੱਚ ਪੰਜ ਸੌ ਥਾਵਾਂ ਤੇ Tractor March ਹੋਵੇਗਾ,
ਹੂੰ
ਸੌ ਥਾਵਾਂ ਤੇ ਪੰਜਾਬ 'ਚ ਹੋਵੇਗਾ।
ਛੱਬੀ ਜਨਵਰੀ ਗਣਤੰਤਰ ਦਿਵਸ ਕੱਲ ਮਨਾਇਆ ਜਾਣਾ, ਤਾਂ ਉਸ ਨੂੰ ਲੈ ਕੇ ਤਿਆਰੀਆਂ ਜ਼ੋਰਾਂ ਦੇ ਉੱਤੇ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਇੱਕ ਸਮਾਗਮ ਅੱਜ ਕੀਤਾ ਗਿਆ ਹੈ ਤੇ ਦਿੱਲੀ ਦੇ ਵਿੱਚ ਵੀ ਦਿੱਲੀ ਸਰਕਾਰ ਨੇ ਅੱਜ ਆਪਣਾ ਸਮਾਗਮ ਕੀਤਾ, ਜਿਹਦੇ ਵਿੱਚ ਬੱਚਿਆਂ ਤੋਂ ਲੈ ਕੇ ਹਰ ਵਰਗ ਨੇ, ਸਕੂਲਾਂ ਦੇ ਬੱਚਿਆਂ ਨੇ ਵੀ ਹਿੱਸਾ ਲਿਆ ਹੈ ਤੇ ਕੇਜਰੀਵਾਲ ਸਾਹਿਬ ਨੇ ਦਿੱਲੀ ਸਰਕਾਰ ਦੀਆਂ ਪ੍ਰਾਪਤੀਆਂ ਵੀ ਗਿਣਵਾ ਦਿੱਤੀਆਂ ਨੇ। ਤੇ ਕੱਲ ਵੱਖ-ਵੱਖ ਥਾਵਾਂ ਦੇ ਉੱਤੇ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਵੇਗੀ, ਪਰ ਇਸ ਸਭ ਦੇ ਚੱਲਦਿਆਂ ਕਿਸਾਨਾਂ ਨੇ ਆਪਣਾ ਨਵਾਂ ਹੀ ਪਲਾਨ ਬਣਾਇਆ ਹੈ। ਯਾਦ ਹੋਵੇਗਾ ਦਰਸ਼ਕਾਂ ਨੂੰ ਵੀ ਕਿ ਛੱਬੀ ਜਨਵਰੀ ਨੂੰ ਕਿਸਾਨ ਅੰਦੋਲਨ ਦੇ ਦੌਰਾਨ ਲਾਲ ਕਿਲੇ ਵੱਲ ਤੁਰ ਪਏ ਸੀਗੇ ਕਿਸਾਨ, ਜਿੱਥੇ ਜਾ ਕੇ ਖਾਲਸਾਈ ਨਿਸ਼ਾਨ ਵਾਲਾ ਝੰਡਾ ਚੜਾ ਦਿੱਤਾ ਗਿਆ ਤਾਂ ਕਾਫੀ ਵਿਵਾਦ ਹੋਇਆ, ਕਈਆਂ ਦੇ ਉੱਤੇ ਕਾਰਵਾਈਆਂ ਹੋਈਆਂ, ਲੰਮਾ ਸਮਾਂ ਕੋਰਟ ਕਚਹਿਰੀਆਂ ਤੱਕ ਵੀ ਮਾਮਲੇ ਚੱਲਦੇ ਰਹੇ। ਤੇ ਹੁਣ ਇੱਕ ਵਾਰ ਫਿਰ ਪੰਜਾਬ ਦੇ ਵਿੱਚ Tractor March ਕੱਢਣ ਦਾ ਐਲਾਨ ਕੀਤਾ ਹੈ ਕਿਸਾਨ ਜਥੇਬੰਦੀਆਂ ਨੇ। ਹੁਣ ਬੱਤੀ ਤੋਂ ਸੈਂਤੀ ਹੋ ਚੁੱਕੀਆਂ ਨੇ ਸੰਯੁਕਤ ਕਿਸਾਨ ਮੋਰਚੇ ਦੀਆਂ ਪੰਜਾਬ ਵਾਲੀਆਂ ਜਥੇਬੰਦੀਆਂ। ਕਿੱਥੇ-ਕਿੱਥੇ ਕਿਵੇਂ ਉਹ ਪਲਾਨ ਕਰਦੀਆਂ ਨੇ, ਕਿਵੇਂ ਜਿਹੜਾ ਪ੍ਰਸ਼ਾਸਨ ਆ ਉਸ ਨੂੰ ਨਜਿੱਠਦਾ ਹੈ, ਕਿਉਂਕਿ ਵੈਸੇ ਵੀ ਜਦੋਂ ਅਕਸਰ ਦੇਖਿਆ ਜਾਂਦਾ ਹੈ ਕਿ ਕਿਸੇ ਮੰਤਰੀ ਦੀ ਆਮਦ ਹੋਵੇ ਕਿਸੇ ਜ਼ਿਲ੍ਹੇ ਦੇ ਵਿੱਚ, ਜਦੋਂ ਉਹਨਾਂ ਨੇ ਝੰਡਾ ਲਹਿਰਾਉਣਾ ਹੋਵੇ, ਐਮਐਲਏ ਨੇ ਆਉਣਾ ਹੋਵੇ, ਤਾਂ ਸੁਰੱਖਿਆ ਦੇ ਮੱਦੇਨਜ਼ਰ ਕਈ ਰੂਟ ਡਾਇਵਰਟ ਕੀਤੇ ਜਾਂਦੇ ਨੇ, ਪਰ ਕਿਸਾਨ ਟਰੈਕਟਰ ਲੈ ਕੇ ਕਿਹੜੇ ਰੂਟਾਂ ਤੇ ਜਾਣਗੇ ਉਹ ਦੇਖਣਾ ਹੋਵੇਗਾ।
ਸਭ ਤੋਂ ਔਖਾ ਹੋਣਾ ਹੈਗਾ ਪਟਿਆਲੇ ਤੇ ਲੁਧਿਆਣੇ।
ਹੂੰ
ਰਾਜ ਪੱਧਰੀ ਸਮਾਗਮ ਪਟਿਆਲੇ 'ਚ ਹੈ, ਇੱਥੇ ਰਾਜਪਾਲ ਸਾਹਿਬ ਆ ਰਹੇ ਹੈ ਬਨਵਾਰੀ ਲਾਲ ਪੁਰੋਹਿਤ, ਤੇ ਲੁਧਿਆਣੇ ਦੇ ਜਿਹੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਸਟੇਡੀਅਮ ਹੈ ਉਹਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਰਾਸ਼ਟਰੀ ਝੰਡਾ ਫਹਿਰਾਉਣਾ ਹੈ।
ਹੂੰ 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 ਹੂੰ
ਕਿਸਾਨਾਂ ਮੁਤਾਬਕ ਖਾਸ ਕਰ ਕਿਸਾਨ ਆਗੂ ਸਤਨਾਮ ਸਿੰਘ ਬਹਿਰੂ ਨੇ ਕਿਹਾ ਹੈ, ਪਹਿਲਾਂ ਤਾਂ ਇਹ ਆਇਆ ਸੀ ਕਿ ਕੱਲ ਨੂੰ ਪੂਰੇ ਦੇਸ਼ ਵਿੱਚ ਪੰਜ ਸੌ ਥਾਵਾਂ ਤੇ Tractor March ਹੋਵੇਗਾ,
ਹੂੰ ਹੂੰ
ਸੌ ਥਾਵਾਂ ਤੇ ਪੰਜਾਬ 'ਚ ਹੋਵੇਗਾ। ਇਹਦਾ ਮਤਲਬ ਇਹ ਹੋਇਆ ਜਿਹੜੇ ਨਰੋਲ ਪੇਂਡੂ ਹਲਕੇ ਆ ਉਹ ਛੱਡ ਦਿੱਤੇ ਗਏ ਨੇ, ਕਿਉਂਕਿ ਇੱਕ ਸੌ ਸਤਾਰਾਂ ਵਿਧਾਨ ਸਭਾ ਦੇ ਹਲਕੇ ਆ, ਤਾਂ ਜਿਹੜੇ ਜਿਹੜੇ ਜ਼ਿਲ੍ਹਾ ਮਕਾਮਾਂ ਵਾਲੇ ਆ ਉੱਥੇ ਇਹ Tractor March ਹੋਵੇਗਾ।
ਹੂੰ
ਪਟਿਆਲੇ ਦੇ ਵਿੱਚ ਇਹਨਾਂ ਨੂੰ ਕਿਹੜਾ ਰੂਟ ਦਿੱਤਾ ਜਾਂਦਾ ਹੈ? ਮੇਰਾ ਖਿਆਲ ਜਿਹੜਾ ਪੋਲੋ ਮੈਦਾਨ ਵਾਲਾ ਰੂਟ ਆ, ਉਹ ਤਾਂ ਨਹੀਂ ਦਿੱਤਾ ਜਾਵੇਗਾ।
ਹੂੰ
ਉੱਥੇ ਰਾਜ ਪੱਧਰੀ ਸਮਾਗਮ ਚੱਲਦਾ ਹੋਵੇਗਾ। ਹੋ ਸਕਦਾ ਇਹਨਾਂ ਨੂੰ ਜਿਹੜਾ ਡੀਸੀ ਦਫ਼ਤਰ ਆ ਪਟਿਆਲੇ ਦਾ, ਉਹ ਤਕਰੀਬਨ ਤਿੰਨ ਸਾਢੇ ਤਿੰਨ ਕਿਲੋਮੀਟਰ ਬਣ ਜਾਂਦਾ ਦੂਰ ਪੋਲੋ ਗਰਾਊਂਡ ਤੋਂ। ਜਾਂ ਤਾਂ ਇਹ ਇਧਰਲੇ ਪਾਸੇ ਮਾਰਚ ਕਰ ਲੈਣਗੇ ਕਿ ਡੀਸੀ ਦਫ਼ਤਰ ਵਾਲੇ ਪਾਸੇ ਸ਼ੁਰੂ ਕਰਕੇ ਘੇਰੇ ਘੇਰੇ ਬਾਹਰ-ਬਾਹਰ ਦੀ, ਕਿਉਂਕਿ ਸਾਢੇ ਗਿਆਰਾਂ ਤੱਕ ਹੀ ਆ, ਸਾਢੇ ਗਿਆਰਾਂ ਤੋਂ ਬਾਅਦ ਤਾਂ ਸਮਾਗਮ ਖਤਮ ਹੋ ਜਾਣੇ ਨੇ। ਇਹਨਾਂ ਨੇ ਮਾਰਚ ਕਿੰਨੇ ਵਜੇ ਤੱਕ ਰੱਖਣਾ ਹੈ ਆਪਦਾ, ਇਹ ਇੱਕ ਸਵਾਲ ਨੇ। ਜਾਂ ਤਾਂ ਇਹਨਾਂ ਨੂੰ ਬਾਹਰੀ ਰੂਟਾਂ ਤੇ ਭੇਜਣਗੇ, ਇਹ ਸੋਚਣ ਦਾ ਵਿਸ਼ਾ ਮੰਨਿਆ ਜਾ ਰਿਹਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।